ਆਪਾਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੋਇਆ ਸੀਗਾ। ਉਸ ਵਾਇਰਲ ਹੋਏ ਵੀਡੀਓ ਦੇ ਵਿੱਚ ਇੱਕ ਨੌਜਵਾਨ ਜਿਹੜਾ ਕਿ darbar sahib ਦੇ ਪਾਵਨ ਪਵਿੱਤਰ ਸਰੋਵਰ ਦੇ ਵਿੱਚ ਕੁਰਲੀਆਂ ਕਰਦਾ ਪਿਆ ਸੀਗਾ, ਤੁਹਾਨੂੰ ਯਾਦ ਆ ਗਿਆ ਹੋਊਗਾ। ਵਿਸਥਾਰ ਸਹਿਤ ਜਿਹਨਾਂ ਨੂੰ ਨਹੀਂ ਪਤਾ ਹੈਗਾ, ਅੱਗੇ ਜਾ ਕੇ ਥੋੜ੍ਹੀ ਜਿਹੀ ਗੱਲ ਦੱਸੂੰਗਾ ਵੀ ਕੀ ਉਹ ਕਰਦਾ ਪਿਆ ਸੀਗਾ। ਜਿਹੜਾ ਉਹ ਸ਼ਖਸ ਹੈਗਾ, ਉਹਨੂੰ ਅੱਜ ਗਾਜ਼ੀਆਬਾਦ ਤੋਂ ਗ੍ਰਿਫਤਾਰ ਕੀਤੇ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਸੋ ਹੋ ਸਕਦਾ ਉਹਨੂੰ ਪੰਜਾਬ ਲਿਆਂਦਾ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਸੀਗੀ ਕਿ ਉਹਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਔਰ ਇਸ ਤੋਂ ਇਲਾਵਾ ਗਾਜ਼ੀਆਬਾਦ ਦੇ ਵਿੱਚ ਵੀ ਉੱਥੋਂ ਦੇ ਸਿੱਖਾਂ ਨੇ ਉਹਦੇ ਖਿਲਾਫ ਇੱਕ ਵੱਖਰੇ ਤੌਰ ਦੇ ਉੱਪਰ ਸ਼ਿਕਾਇਤ ਦਰਜ ਕਰਵਾਈ ਸੀਗੀ। ਸੋ ਜਿਹਦੇ ਉੱਪਰ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਉਹਨੂੰ ਅਰੈਸਟ ਕਰ ਲਿਆ ਹੈਗਾ। ਇੱਕ ਦੋ ਗੱਲਾਂ ਮੇਰੇ ਜ਼ਿਹਨ ਦੇ ਵਿੱਚ ਘੁੰਮਦੀਆਂ ਪਈਆਂ ਨੇ, ਉਹ ਮੈਂ ਤੁਹਾਡੇ ਨਾਲ ਕਰਨ ਵਾਸਤੇ ਦਰਸ਼ਕੋ ਤੁਹਾਡੇ ਰੂਬਰੂ ਹੋਇਆ ਹੈਗਾ। ਉਹਦੇ ਖਿਲਾਫ ਕਿਹਨਾਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਵਗੈਰਾ ਵਗੈਰਾ, ਹਾਲੇ ਇਹਦੀ ਪੂਰੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਤੇ ਉਹ ਜਿਹੜੀਆਂ ਇੱਕ ਦੋ ਗੱਲਾਂ ਬਾਤਾਂ ਹੈਗੀਆਂ ਨੇ, ਮੈਂ ਨਾ ਜਿੱਦਣ ਉਹਨੇ ਇਹ ਹਰਕਤ ਕੀਤੀ ਹੈਗੀ ਆ ਤੇ ਉਸ ਦਿਨ ਐਡਵੋਕੇਟ mubeen farooqi ਜੀ ਹੈਗੇ ਨੇ, ਜਿਹੜੇ ਕਿ malerkotla ਤੋਂ ਹੈਗੇ ਨੇ, ਨਾਂ ਤੋਂ ਹੀ ਪਤਾ ਲੱਗਦਾ ਕਿ ਉਹ ਮੁਸਲਮਾਨ ਭਾਈਚਾਰੇ ਦੇ ਨਾਲ ਸੰਬੰਧਿਤ ਹੈਗੇ ਨੇ ਵਕੀਲ ਸਾਹਿਬ, ਉਹਨਾਂ ਦੇ ਨਾਲ ਇੱਕ ਇੰਟਰਵਿਊ ਕੀਤੀ ਸੀਗੀ। ਉਸ ਇੰਟਰਵਿਊ ਦੇ ਦੌਰਾਨ ਉਹਨਾਂ ਨੇ ਇਹ ਗੱਲ ਕਹੀ ਸੀਗੀ, ਕਿਉਂਕਿ ਇਹ ਜਿਹੜਾ ਸ਼ਖਸ ਹੈਗਾ ਇਹਦੇ ਬਾਰੇ ਗੱਲ ਇਹ ਹੋ ਰਹੀ ਸੀ ਕਿ ਮੁਸਲਮਾਨ ਭਾਈਚਾਰੇ ਦੇ ਨਾਲ ਸੰਬੰਧਿਤ ਹੈਗਾ। ਉਹਨਾਂ ਨੇ ਇਹਦੇ ਸੰਬੰਧ ਵਿੱਚ ਗੱਲ ਕਰਦਿਆਂ ਹੋਇਆਂ ਇਹ ਗੱਲ ਕਹੀ ਸੀ, ਕਹਿੰਦੇ ਅਸੀਂ ਇੱਥੇ malerkotla ਵਿੱਚ ਰਹਿੰਦੇ ਹਾਂ, ਪੰਜਾਬ ਦੇ ਵਿੱਚ ਰਹਿੰਦੇ ਹਾਂ, ਸਾਨੂੰ ਇੱਕ ਦੂਜੇ ਦੇ ਸੱਭਿਆਚਾਰਾਂ ਦੇ ਬਾਰੇ ਜਾਣਕਾਰੀ ਹੈਗੀ ਹੈ, ਇੱਕ ਦੂਜੇ ਦੀਆਂ ਧਾਰਮਿਕ ਰਹੁ ਰੀਤਾਂ ਦੇ ਬਾਰੇ ਵੀ ਸਾਨੂੰ ਪ੍ਰੋਪਰ ਪੂਰੀ ਜਾਣਕਾਰੀ ਹੈਗੀ ਹੈ। ਉਹਨਾਂ ਨੇ ਇਹ ਗੱਲ ਕਹੀ ਸੀ, ਜਿਹੜੇ ਲੋਕ ਉੱਧਰੋਂ ਭਾਵੇਂ ਕਹਿੰਦੇ ਸਾਡੇ ਭਾਈਚਾਰੇ ਦੇ ਨਾਲ ਸੰਬੰਧਿਤ ਹੀ ਕਿਉਂ ਨਾ ਹੋਣ, ਜਿਹੜੇ ਯੂਪੀ ਵੱਲੋਂ ਆਉਂਦੇ ਆ ਜਾਂ ਪੰਜਾਬੋਂ ਬਾਹਰ ਹੋਰ ਸਟੇਟਾਂ ਤੋਂ ਆਉਂਦੇ ਆ, ਉਹਨਾਂ ਨੂੰ ਕਈ ਵਾਰ ਜਾਣਕਾਰੀ ਨਹੀਂ ਹੁੰਦੀ ਹੈਗੀ, ਔਰ ਇੱਦਾਂ ਦੀਆਂ ਬੇਹੁਦਾ ਔਰ ਬੇਵਕੂਫੀ ਭਰੀਆਂ ਅਤੇ ਸਿੱਖ ਮਨਾਂ ਨੂੰ ਠੇਸ ਪਹੁੰਚਾਉਣ ਵਾਲੀਆਂ ਉਹ ਹਰਕਤਾਂ ਕਰਕੇ ਜਾਂਦੇ ਆ। ਉਹਨਾਂ ਨਾਲ ਇਹ ਵੀ ਗੱਲ ਆਖੀ ਸੀ, ਉਹ ਕਹਿੰਦੇ ਕਿ ਇਹ ਕਿਸੇ ਵੀ ਧਰਮ ਦੇ ਕੋਈ ਸਕੇ ਨਹੀਂ ਹੁੰਦੇ ਹੈਗੇ, ਇਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਬਹੁਤੀ ਜਾਣਕਾਰੀ ਹੁੰਦੀ ਹੋਈ ਨਹੀਂ ਹੈਗੀ। ਵਕੀਲ ਸਾਹਿਬ ਨੇ ਉਹਦੇ ਇਹ ਗੱਲ ਕਹੀ ਸੀ, ਕਹਿੰਦੇ ਕਿ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕੋਈ ਹੋਰ ਅਦਾਰਾ ਨਹੀਂ ਵੀ ਕਾਰਵਾਈ ਕਰੂੰਗਾ ਤਾਂ ਆਪਾਂ ਆਪਣੇ ਤੌਰ ਦੇ ਉੱਪਰ ਵੀ ਬਕਾਇਦਾ ਕਾਰਵਾਈ ਕਰਵਾਉਣ ਦੇ ਯਤਨ ਕਰਾਂਗੇ। ਔਰ ਉਹਨਾਂ ਨੇ ਬਕਾਇਦਾ ਡੀਜੀਪੀ ਸਾਹਿਬ ਨੂੰ ਇੱਕ ਪੱਤਰ ਵੀ ਲਿਖਿਆ ਸੀਗਾ ਇਹਦੇ ਖਿਲਾਫ। ਸੋ ਉੱਦਣ ਉਹਨਾਂ ਨੇ ਇਸ ਗੱਲ ਦਾ ਪ੍ਰਮਾਣ ਦੇਣ ਦਾ ਪੂਰਾ ਯਤਨ ਕੀਤਾ ਕਿ ਪੰਜਾਬ ਦੇ ਵਿੱਚ ਜਾਂ ਪੰਜਾਬੋਂ ਬਾਹਰ ਵੀ ਜਿਹੜੇ ਲੋਕ ਇਸ ਗੱਲ ਨੂੰ ਭਲੀ ਭਾਂਤ ਸਮਝਦੇ ਆ ਕਿ ਆਪਾਂ ਆਪਸੀ ਭਾਈਚਾਰਕ ਸਾਂਝ ਨੂੰ ਕਿੱਦਾਂ ਵਧੀਆ ਤਰੀਕੇ ਦੇ ਨਾਲ ਕਾਇਮ ਰੱਖਦਿਆਂ ਹੋਇਆਂ ਅੱਗੇ ਨੂੰ ਵਧਣਾ ਹੈਗਾ, ਉਹ ਇਸ ਗੱਲ ਦੇ ਚੱਕਰ ਵਿੱਚ ਨਹੀਂ ਪੈਂਦੇ ਹੈਗੇ ਕਿ ਕੌਣ ਸਾਡੇ ਧਰਮ ਦੇ ਨਾਲ ਸੰਬੰਧਿਤ ਹੈ, ਕੌਣ ਸਾਡੇ ਭਾਈਚਾਰੇ ਦੇ ਨਾਲ ਸੰਬੰਧਿਤ ਹੈ। ਉਹ ਕੇਵਲ ਇਹ ਦੇਖਦੇ ਆ ਕਿ ਉਹਨੇ ਹਰਕਤ ਕੀ ਕੀਤੀ ਹੈ। ਸੋ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਉਹਨੇ ਹਰਕਤ ਚੰਗੀ ਨਹੀਂ ਕੀਤੀ, ਜਿਹਦੇ ਕਰਕੇ ਆਪਾਂ ਉਹਦੀ ਸਖਤ ਲਫ਼ਜ਼ਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਬਹੁਤ ਹੀ ਜ਼ਿਆਦਾ ਸਖਤ ਸ਼ਬਦਾਵਲੀ ਦੇ ਵਿੱਚ ਉਹਨਾਂ ਨੇ ਉਸ ਦਿਨ ਇੰਟਰਵਿਊ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਸੀਗੀਆਂ। ਇਸ ਤੋਂ ਇਲਾਵਾ ਇੱਕ ਦੋ ਗੱਲਾਂ ਹੋਰ ਜਿਹੜੀਆਂ ਮੇਰੇ ਜ਼ਿਹਨ ਦੇ ਵਿੱਚ ਘੁੰਮਦੀਆਂ ਪਈਆਂ ਨੇ, ਔਰ ਪਿਛਲੇ ਦਿਨਾਂ ਤੋਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਇਸ ਕਿਸਮ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਸੀਗੀਆਂ ਕਿ darbar sahib ਦੇ ਉਸੇ ਹੀ ਸਰੋਵਰ ਦੇ ਕੰਢੇ ਦੇ ਉੱਪਰ ਇੱਕ ਨੌਜਵਾਨ ਕੁੜੀ ਜਿਹੜੀ ਕਿ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਹੈ, ਜੇ ਉਹ ਯੋਗਾ ਕਰਦੀ ਹੈ ਤਾਂ ਉਹਦੇ ਖਿਲਾਫ ਤੇ ਬਣਦੀ ਸਰਦੀ ਢੁਕਵੀਂ ਕਾਰਵਾਈ ਉਸੇ ਵੇਲੇ ਹੋ ਜਾਂਦੀ ਹੈ।
ਸਿੱਖਾਂ ਦੇ ਵੱਲੋਂ ਕਰ ਦਿੱਤੀ ਜਾਂਦੀ ਹੈ, ਪਰ ਇਹ ਜਿਹੜਾ ਮੁਸਲਮਾਨ ਹੈਗਾ ਇਹਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਕਿਉਂ ਨਹੀਂ, ਇਹ ਤੁਹਾਡੇ ਇੰਨੇ ਜ਼ਿਆਦਾ ਸਕੇ ਆ ਵਗੈਰਾ ਵਗੈਰਾ। ਇਸ ਕਿਸਮ ਦੀਆਂ ਗੱਲਾਂ ਬਾਤਾਂ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਚੱਲਦੀਆਂ ਪਈਆਂ ਸੀਗੀਆਂ। ਆਪਾਂ ਅਕਸਰ ਇਹ ਗੱਲ ਕਰਦੇ ਹੁੰਦੇ ਹਾਂ ਕਿ ਇਸ ਕਿਸਮ ਦੀਆਂ ਗੱਲਾਂ ਦੇ ਨਾਲ ਫਿਰਕੂ ਤਣਾਅ ਪੈਦਾ ਹੁੰਦਾ ਹੈਗਾ, ਵੱਖ-ਵੱਖ ਭਾਈਚਾਰਿਆਂ ਦੇ ਵਿੱਚ ਇਹਦੇ ਨਾਲ ਤਣਾਅ ਪੈਦਾ ਹੁੰਦਾ ਹੈਗਾ ਔਰ ਦੂਰੀਆਂ ਵੱਧਦੀਆਂ ਨੇ, ਦੂਰੀਆਂ ਘਟਦੀਆਂ ਨਹੀਂ। ਹੁਣ ਜਦੋਂ ਅੱਜ ਉਹਦੀ ਗ੍ਰਿਫਤਾਰੀ ਹੋਈ ਹੈ, ਅੱਜ ਮੈਨੂੰ ਲੱਗਦਾ ਕਿ ਉਹਨਾਂ ਲੋਕਾਂ ਦੇ ਮੂੰਹ ਬੰਦ ਹੋ ਜਾਣੇ ਚਾਹੀਦੇ ਆ ਕਿ ਜੇ ਉਹ ਜਿਹੜੀ ਯੋਗਾ ਗਰਲ ਦੇ ਨਾਂ ਨਾਲ ਮਸ਼ਹੂਰ ਹੋਈ ਕੁੜੀ ਸੀਗੀ, ਉਹਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੇ ਪਰਚਾ ਦਰਜ ਕਰਵਾਇਆ ਸੀਗਾ ਤੇ ਪਰਚਾ ਤੇ ਦਰਜ ਇਹਦੇ ਖਿਲਾਫ ਵੀ ਕਰਵਾਇਆ, ਇਹਦੇ ਖਿਲਾਫ ਵੀ ਸ਼ਿਕਾਇਤ ਗਈ, ਗਾਜ਼ੀਆਬਾਦ ਤੱਕ ਜਾ ਕੇ ਵੀ ਉੱਥੋਂ ਦੇ ਸਿੱਖਾਂ ਨੇ ਪਰਚਾ ਦਰਜ ਕਰਵਾਇਆ, ਸ਼ਿਕਾਇਤ ਦਰਜ ਕਰਵਾਈ ਔਰ ਬਕਾਇਦਾ ਹੁਣ ਉਹ ਉਹਨੂੰ ਤੇ ਬਾਹਰੋਂ ਬਾਹਰ ਜ਼ਮਾਨਤ ਵੀ ਹੋ ਗਈ ਸੀ ਉਹਦੀ, ਇਹਨੂੰ ਤੇ ਬਕਾਇਦਾ ਅਰੈਸਟ ਵੀ ਕਰ ਲਿਆ ਗਿਆ ਹੈਗਾ। ਹੁਣ ਜਦੋਂ ਆਹ ਗੱਲ ਕੋਈ ਠੋਕ ਵਜਾ ਕੇ ਕਹੂੰਗਾ ਕਿ ਉਹਨੂੰ ਤਾਂ ਬਖਸ਼ ਵੀ ਦਿੱਤਾ ਗਿਆ ਸੀਗਾ, ਉਹਦੀ ਬਾਹਰੋਂ ਬਾਹਰ ਜ਼ਮਾਨਤ, ਇਹਨੂੰ ਤੇ ਅਰੈਸਟ ਤੱਕ ਵੀ ਕੀਤਾ ਗਿਆ ਹੈਗਾ, ਉਹਦੀ ਤੇ ਅਰੈਸਟ ਵੀ ਨਹੀਂ ਸੀ ਪਈ। ਜੇ ਕੋਈ ਇਸ ਕਿਸਮ ਦੀਆਂ ਗੱਲਾਂ ਕਰਕੇ ਤੁਹਾਨੂੰ ਟਾਰਗੇਟ ਕਰੂੰਗਾ, ਜਿਹੜੇ ਲੋਕ ਇਸ ਤਰੀਕੇ ਦੇ ਨਾਲ ਨਫ਼ਰਤ ਦੋ ਫਿਰਕਿਆਂ ਦੇ ਵਿੱਚ ਪੈਦਾ ਕਰਨ ਦਾ ਯਤਨ ਉਪਰਾਲਾ ਕਰਦੇ ਆ, ਤਾਂ ਫਿਰ ਇਹਦਾ ਜਵਾਬ ਉਹ ਕੀ ਦੇਣਗੇ? ਸੋ ਮੇਰੇ ਕਹਿਣ ਦਾ ਭਾਵ ਹੈ ਕਿ ਇਸ ਕਿਸਮ ਦੀਆਂ ਗੱਲਾਂ ਬਾਤਾਂ ਨਹੀਂ ਕਰਨੀਆਂ ਚਾਹੀਦੀਆਂ। ਜਿਹੜਾ ਬੰਦਾ ਖੋਤਿਆਂ ਵਾਲੇ ਕੰਮ ਕਰਦਾ ਹੈਗਾ ਉਹਨੂੰ ਖੋਤਾ ਹੀ ਕਹਿਣਾ ਚਾਹੀਦਾ ਹੈਗਾ, ਭਾਵੇਂ ਉਹ ਕੋਈ ਵੀ ਕਿਉਂ ਨਾ ਹੋਵੇ। ਦੇਖੋ, ਹਰ ਧਰਮ ਦੇ ਵਿੱਚ ਬੰਦੇ ਮਾੜੇ ਨਹੀਂ ਹੁੰਦੇ, ਹਰ ਧਰਮ ਦੇ ਵਿੱਚ ਬੰਦੇ ਸਾਰੇ ਹੀ ਚੰਗੇ ਨਹੀਂ ਹੁੰਦੇ ਹੈਗੇ। ਹਰੇਕ ਧਰਮ ਦੇ ਵਿੱਚ, ਹਰੇਕ ਫਿਰਕੇ ਮਜ਼ਹਬ ਦੇ ਵਿੱਚ ਲੋਕ ਮਾੜੇ ਵੀ ਹੁੰਦੇ ਆ, ਚੰਗੇ ਵੀ ਹੁੰਦੇ ਆ। ਸੋ ਸਾਰਾ ਕੁਝ ਹੁੰਦਾ ਹੈਗਾ। ਇਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਜ਼ਰੂਰ ਰੱਖਣਾ ਚਾਹੀਦਾ ਹੈਗਾ। ਹੁਣ ਉਹਨੂੰ ਪੰਜਾਬ ਲਿਆਂਦਾ ਜਾਂਦਾ ਜਾਂ ਨਹੀਂ, ਉਸ ਤੋਂ ਬਾਅਦ ਸਾਰੀ ਗੱਲਬਾਤ ਜਿਹੜੀ ਆ ਨਵੀਂ ਸਾਹਮਣੇ ਆਊਗੀ, ਉਹਦੇ ਖਿਲਾਫ ਕਿਹਨਾਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਹੁੰਦਾ। ਜਿਨ੍ਹਾਂ ਨੂੰ ਤੇ ਮਾਮਲੇ ਬਾਰੇ ਸਾਰੀ ਜਾਣਕਾਰੀ ਹੈਗੀ ਆ ਉਹਨਾਂ ਨੂੰ ਤੇ ਪਤਾ, ਜਿਨ੍ਹਾਂ ਨੂੰ ਇਸ ਮਾਮਲੇ ਬਾਰੇ ਸਾਰੀ ਜਾਣਕਾਰੀ ਨਹੀਂ ਹੈ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਜ਼ਰੂਰ ਸੁਣਦੇ ਜਾਇਓ, ਬਾਕੀ ਵੀਡੀਓ ਛੱਡ ਕੇ ਜਾ ਸਕਦੇ ਆ ਜਿਹਨਾਂ ਨੂੰ ਪਤਾ ਹੈਗਾ। ਮੈਂ ਦੱਸਣ ਲੱਗਾ ਕਿ ਉਦਣ ਹੋਇਆ ਕੀ ਸੀਗਾ। ਪਿਛਲੇ ਦਿਨੀ ਆਪਾਂ ਦੇਖਿਆ ਕਿ ਜਿਹੜਾ ਉਹ ਵੀਡੀਓ ਵਾਇਰਲ ਹੋਇਆ ਇੱਕ ਬਹੁਤ ਜ਼ਿਆਦਾ, ਜਿਹਨਾਂ ਨੇ ਨਹੀਂ ਦੇਖਿਆ ਉਹਨਾਂ ਨੂੰ ਦੱਸ ਦਿੰਦਾ। ਉਸ ਵੀਡੀਓ ਦੇ ਵਿੱਚ ਇਹ ਨੌਜਵਾਨ ਜਿਹਨੂੰ ਪਿੱਛੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇਹ darbar sahib ਜਾਂਦਾ, ਤਕਰੀਬਨ ਵੀਹ ਮਿੰਟ ਉੱਥੇ ਰਹਿੰਦਾ ਔਰ ਉਹਨੇ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਤਮਸਤਕ ਨਹੀਂ ਹੁੰਦਾ ਹੈਗਾ। ਉੱਥੇ ਉੱਥੇ ਕੇਵਲ sarovar ਦੇ ਵੱਲ ਨੂੰ ਜਾਂਦਾ ਹੈਗਾ ਪਹਿਲਾਂ, ਜੋ ਵੀਡੀਓ ਵਿੱਚ ਨਜ਼ਰ ਆਉਂਦਾ ਹੈਗਾ, ਪਹਿਲਾਂ ਉੱਧਰ ਨੂੰ ਜਾਂਦਾ ਆ, ਫਿਰ ਉਦੋਂ ਇੱਧਰ ਨੂੰ ਆਉਂਦਾ ਹੈਗਾ sarovar ਵਾਲੇ ਪਾਸੇ ਤੋਂ ਦੂਏ ਪਾਸੇ ਨੂੰ। ਇੱਕ ਬੰਦਾ ਵੀਡੀਓ ਬਣਾ ਰਿਹਾ ਹੋਊਗਾ ਔਰ ਉਹਦੇ ਵਿੱਚ ਜੋ ਨਜ਼ਰ ਆਉਣ ਡਿਆ, ਇਹ ਪੈਰ ਲਮਕਾ ਕੇ sarovar ਦੇ ਵਿੱਚ ਬੈਠਾ ਹੋਇਆ ਔਰ ਉਸ ਤੋਂ ਬਾਅਦ ਉਹ ਕਰਦਾ ਕੀ ਪਿਆ ਹੈਗਾ, ਜਿਹੜੀਆਂ ਉਹਦੀਆਂ ਹਰਕਤਾਂ ਨੇ। ਆਪਾਂ ਉਸ ਦਿਨ ਵੀ ਗੱਲਬਾਤ ਕੀਤੀ ਸੀਗੀ, ਮੁਸਲਮਾਨ ਭਾਈਚਾਰੇ ਦੇ ਵਿੱਚ ਇੱਕ ਪ੍ਰਕਿਰਿਆ ਕੀਤੀ ਜਾਂਦੀ ਆ, ਉਹਨੂੰ ਵਜ਼ੂ ਕਹਿੰਦੇ ਹੈਗੇ ਆ। ਇਹ ਕੀਤੀ ਜਾਂਦੀ ਹੈ ਨਮਾਜ਼ ਨੂੰ ਅਦਾ ਕਰਨ ਤੋਂ ਪਹਿਲਾਂ ਕੀਤੇ ਜਾਣ ਵਾਲਾ ਇਹ ਕਾਰਜ ਹੁੰਦਾ ਹੈਗਾ। ਇਹਦੇ ਵਿੱਚ ਕੀ ਹੁੰਦਾ ਹੈਗਾ, ਸੇਮ ਜੋ ਕੁਝ ਹੁੰਦਾ ਹੈਗਾ ਉਹ ਕੁਝ ਉਹਨੇ ਉੱਥੇ ਕਰਨ ਦਾ ਪੂਰਾ ਯਤਨ ਉਪਰਾਲਾ ਕੀਤਾ, ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ। ਉਹਦੇ ਵਿੱਚ ਇਹ ਹੁੰਦਾ ਹੈਗਾ ਕਿ ਤੁਸੀਂ ਆਪਣੇ ਪੈਰ ਧੋਣੇ ਆ ਨਮਾਜ਼ ਅਦਾ ਕਰਨ ਤੋਂ ਪਹਿਲਾਂ, ਪੈਰ ਤੁਸੀਂ ਧੋਣੇ ਆ ਔਰ ਉਸ ਤੋਂ ਬਾਅਦ ਫਿਰ ਤੁਸੀਂ ਆਪਣੇ ਹੱਥ ਧੋਣੇ ਆ ਔਰ ਬਾਂਹ ਇੱਥੇ ਕੂਹਣੀਆਂ ਤੱਕ ਧੋਣੀ ਹੁੰਦੀ ਹੈ। ਔਰ ਨੌਜਵਾਨ ਵੀਡੀਓ ਵਿੱਚ ਇਹੀ ਕੁਝ ਕਰਦਾ ਨਜ਼ਰ ਆਉਂਦਾ ਵੀ ਹੈਗਾ। ਇਸ ਤੋਂ ਇਲਾਵਾ ਫਿਰ ਉਹਦੇ ਵਿੱਚ ਇਹ ਕਰਨਾ ਹੁੰਦਾ ਹੈਗਾ ਕਿ ਤੁਸੀਂ ਆਪਣਾ ਮੂੰਹ ਧੋਣਾ ਹੁੰਦਾ ਹੈਗਾ ਔਰ ਮੱਥਾ ਤੁਸੀਂ ਆਪਣਾ ਇੱਥੇ ਤੱਕ ਧੋਣਾ ਹੁੰਦਾ ਹੈਗਾ ਔਰ ਨਾਲ ਦੀ ਨਾਲ ਫਿਰ ਉਹ ਕੁਰਲੀਆਂ ਉੱਥੇ ਕਰਦਾ ਹੈਗਾ।
ਜਿਹੜੀ ਮੇਨ ਗੱਲ ਸੀ, ਜਿਹਨੂੰ ਲੈ ਕੇ ਸਿੱਖ ਮਨਾਂ ਦੇ ਵਿੱਚ ਬੇਹੱਦ ਰੋਸ ਅਤੇ ਇੱਕ ਗੁੱਸੇ ਦੀ ਲਹਿਰ ਸੀਗੀ ਕਿ ਸਰੋਵਰ ਦੇ ਵਿੱਚ ਕੁਰਲੀਆਂ ਕਰਦਾ ਪਿਆ, ਨਮਸਕਾਰ ਉਹਨੇ ਉੱਥੇ ਇੱਕ ਵਾਰ ਵੀ ਨਹੀਂ ਕੀਤੀ ਹੈਗੀ। ਉਸ ਤੋਂ ਬਾਅਦ ਫਿਰ ਜਦੋਂ ਬਾਹਰ ਆਉਂਦਾ ਹੈਗਾ, ਇੱਕ ਵੀਡੀਓ ਉਹਦੀ ਹੋਰ ਵਾਇਰਲ ਹੁੰਦੀ ਹੈ, ਉਹਦੇ ਵਿੱਚ ਉਹ ਇਹ ਗੱਲ ਬੋਲਦਾ ਪਿਆ, ਕਹਿੰਦਾ ਮੈਂ ਸਿਰ ਦੇ ਉੱਪਰ ਟੋਪੀ ਪਹਿਨੀ ਹੋਈ ਹੈ। ਇਸ ਤੋਂ ਇਲਾਵਾ ਨਾਲ ਉਹ ਇਹ ਗੱਲ ਕਹਿੰਦਾ ਕਿ ਆਸੇ-ਪਾਸੇ ਵੱਡੀ ਗਿਣਤੀ ਵਿੱਚ ਲੋਕ ਇੱਥੇ ਪੱਗਾਂ ਵਾਲੇ ਹੀ ਨਜ਼ਰ ਆਉਣ ਡਏ ਆ, ਪਰ ਹਿੰਦੁਸਤਾਨ ਦੇ ਵਿੱਚ ਕਹਿੰਦਾ ਕੋਈ ਹੋਰ ਇੱਦਾਂ ਦੀ ਜਗ੍ਹਾ ਨਹੀਂ ਹੈਗੀ ਜਿੱਥੇ ਕਹਿੰਦਾ ਇੰਜ ਹੋਵੇ। ਇੱਥੇ ਸਾਰੇ ਪੱਗਾਂ ਵਾਲੇ ਆ, ਪਰ ਮੈਂ ਵਿਚਕਾਰ ਟੋਪੀ ਵਾਲਾ ਹੈਗਾ, ਮੈਨੂੰ ਕਿਸੇ ਨੇ ਵੀ ਰੋਕਿਆ ਨਹੀਂ ਹੈ। ਦੇਖੋ, ਜੇ ਇਹ ਗੱਲ ਉਹ ਇਸ ਕਰਕੇ ਕਰਨ ਡਿਆ ਹੈਗਾ ਕਿ ਇਹ ਬਹੁਤ ਚੰਗੀ ਗੱਲ ਹੈਗੀ ਆ, ਤਾਂ ਫਿਰ ਉਹਨੂੰ ਅਕਲ ਨੂੰ ਹੱਥ ਮਾਰਨਾ ਚਾਹੀਦਾ ਸੀਗਾ ਕਿ ਭਲਿਆ ਜੇ ਤੂੰ ਇਹ ਗੱਲ ਮੰਨਦਾ ਇਹ ਬਹੁਤ ਵਧੀਆ ਜਗ੍ਹਾ ਹੈ, ਤਾਂ ਫਿਰ ਤੂੰ ਉੱਥੇ ਆਣ ਕੇ ਕਰਤੂਤ ਅਤੇ ਹਰਕਤ ਕਿਹੋ ਜਿਹੀ ਕਰਕੇ ਜਾਣ ਡਿਆ। ਇਸ ਤੋਂ ਇਲਾਵਾ ਜਿਹੜੀ ਹੋਰ ਗੱਲ ਇੱਕ ਸੀਗੀ ਜਿਹਦੇ ਬਾਰੇ ਚਰਚਾ ਹੋਣ ਡਈ ਸੀਗੀ, ਉਹ ਇਹ ਸੀਗੀ ਕਿ ਜਦੋਂ ਉਹ darbar sahib ਦੇ ਸਰੋਵਰ ਦੇ ਵਿੱਚ ਇਹ ਸਾਰਾ ਕੁਝ ਕਰਦਾ, ਉਸ ਤੋਂ ਬਾਅਦ ਨਾ ਫਿਰ ਜਦੋਂ ਪਿੱਛੇ ਨੂੰ ਮੁੜਦਾ ਹੈਗਾ, ਵੀਡੀਓ 'ਚ ਸਾਫ਼ ਨਜ਼ਰ ਆਉਂਦਾ ਆਪਣੀ ਉਂਗਲ ਤਾਂਹ ਨੂੰ ਕਰਕੇ ਐਦਾਂ ਜਿਹਾ ਕਰਦਾ ਹੈਗਾ। ਉਹਦੇ ਮੁਤਾਬਕ ਵੀ ਕਈ ਜਣਿਆਂ ਦਾ ਇਹ ਕਹਿਣਾ ਸੀਗਾ ਕਿ ਉਹ ਸਿੱਖਾਂ ਨੂੰ ਚਿੜਾ ਰਿਹਾ ਹੈਗਾ, ਉਹ ਸਿੱਖਾਂ ਨੂੰ ਚੈਲੰਜ ਕਰਨ ਡਿਆ ਹੈਗਾ, ਵਗੈਰਾ ਵਗੈਰਾ। ਸੋ ਮੈਂ ਜ਼ਿਆਦਾ ਉਧਰਲੇ ਪਾਸੇ ਨੂੰ ਨਹੀਂ ਜਾਣਾ ਹੈਗਾ। ਇਸ ਕਿਸਮ ਦੀਆਂ ਗੱਲਾਂ ਬਾਤਾਂ ਹੋਣ ਡੀਆਂ ਸੀਗੀਆਂ। ਲਾਸਟ ਗੱਲ ਕਰਕੇ ਫਿਰ ਮੈਂ ਤੁਹਾਡੇ ਕੋਲੋਂ ਖਿਮਾ ਮੰਗ ਲੈਣਾ। ਉਸ ਤੋਂ ਬਾਅਦ ਕੀ ਹੁੰਦਾ ਹੈਗਾ, ਉਹਦੀਆਂ ਦੋ ਵੀਡੀਓਜ਼ ਵਾਇਰਲ ਹੁੰਦੀਆਂ, ਦੋਨੋਂ ਵਾਰ ਉਹ ਮੁਆਫੀ ਮੰਗਦਾ ਹੈਗਾ। ਉਹਦੇ ਮਾਫੀ ਮੰਗਣ ਦਾ ਅੰਦਾਜ਼ ਇੱਕ ਵੀਡੀਓ ਵਿੱਚ ਜਿਸ ਕਿਸਮ ਦਾ ਹੈਗਾ, ਉਹਦੇ ਬਾਰੇ ਵੀ ਆਪਾਂ ਉਦੋਂ ਗੱਲਬਾਤ ਕੀਤੀ ਸੀਗੀ ਕਿ ਦੋਨੋਂ ਹੀ ਹੱਥ ਇੱਦਾਂ ਆਪਣੀ ਪੈਂਟ ਦੀਆਂ ਜੇਬਾਂ ਦੇ ਵਿੱਚ ਪਾ ਕੇ ਖੜਾ ਹੈਗਾ, ਖੜੇ ਹੋ ਕੇ ਮਾਫੀ ਮੰਗਣ ਡਿਆ, ਔਰ ਕੰਨ 'ਚ ਹੈੱਡਫੋਨ ਮੇਰਾ ਖਿਆਲ ਉਹ ਥੱਲੇ ਨੂੰ ਲਟਕਣ ਡਏ ਹੈਗੇ ਆ। ਬੜੇ ਇੱਕ ਐਵੇਂ ਹੀ ਜਿੱਦਾਂ ਨਾ ਕਹਿ ਲਓ ਵੀ ਫੁਕਰਪੁਣੀ ਜਿਹੇ ਵਾਲੇ ਅੰਦਾਜ਼ ਦੇ ਵਿੱਚ, ਉਹ ਮੈਂ ਉੱਥੇ ਗਿਆ ਸੀਗਾ ਜੀ, ਮੇਰੇ ਕੋਲ ਇੱਦਾਂ ਹੋ ਗਿਆ, ਮੈਂ sorry ਫੀਲ ਕਰਦਾ। ਇਸ ਤਰੀਕੇ ਦੇ ਨਾਲ ਉਹਦੀ ਬਾਡੀ ਲੈਂਗੁਏਜ ਤੋਂ ਲੈ ਕੇ ਉਹਦੇ ਬੋਲ ਚਾਲ, ਜਿਹੜੇ ਉਹਨੇ ਲਫ਼ਜ਼ ਬੋਲੇ ਸੀਗੇ ਮੁਆਫੀ ਮੰਗਣ ਵਾਲੇ, ਉਹਨਾਂ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਕੋਈ ਇੱਦਾਂ ਦਾ ਝਲਕਾਰਾ ਨਹੀਂ ਸੀ ਪੈਣ ਡਿਆ ਕਿ ਉਹਨੂੰ ਆਪਣੇ ਕੀਤੇ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਪਛਤਾਵਾ ਹੋਵੇ, ਉਹਨੂੰ ਆਪਣੀ ਕੀਤੀ ਹੋਈ ਗਲਤੀ ਦਾ ਕਿਸੇ ਵੀ ਤਰੀਕੇ ਦੇ ਨਾਲ ਅਹਿਸਾਸ ਹੋਵੇ। ਇੱਦਾਂ ਦੀ ਗੱਲਬਾਤ ਉਹਦੀ ਬਾਡੀ ਲੈਂਗੁਏਜ ਅਤੇ ਉਹਦੇ ਬੋਲਾਂ ਦੇ ਵਿੱਚੋਂ ਨਹੀਂ ਸੀ ਝਲਕਦੀ ਪਈ। ਉਹਦੇ ਨਾਲ ਸਿੱਖ ਮਨਾਂ ਦੇ ਵਿੱਚ ਹੋਰ ਜ਼ਿਆਦਾ ਰੋਸ ਸੀਗਾ। ਇੱਕ ਤੇ ਗਲਤੀ ਕਰਦਾ, ਇੱਕ ਭੈੜੀ ਕਰਤੂਤ ਕਰਦਾ, ਔਰ ਉਸ ਤੋਂ ਬਾਅਦ ਸਾਡੇ ਮਨਾਂ ਨੂੰ ਠੇਸ ਪਹੁੰਚਾਉਂਦਾ, ਔਰ ਜਦੋਂ ਮੁਆਫੀ ਮੰਗਦਾ ਹੈਗਾ ਤੇ ਮੁਆਫੀ ਮੰਗਣ ਦਾ ਜਿਹੜਾ ਅੰਦਾਜ਼ ਹੈ ਉਹ ਵੀ ਇਸ ਕਿਸਮ ਦਾ, ਉਹਨੂੰ ਮੁਆਫੀ ਤੱਕ ਵੀ ਮੰਗਣੀ ਨਹੀਂ ਆਉਂਦੀ। ਆਪਾਂ ਉੱਦਣ ਵੀ ਇਹ ਗੱਲ ਕੀਤੀ ਸੀਗੀ। ਦੇਖੋ, ਲਾਸਟ ਗੱਲ ਕਰਕੇ ਖਿਮਾ ਮੰਗਦਾ, ਜਦੋਂ ਆਪਾਂ ਆਪਣੀ ਜ਼ਿੰਦਗੀ ਵਿੱਚ ਜਿਉਂਦੇ ਹਾਂ, ਕਿਸੇ ਵੀ ਇਨਸਾਨ ਦੇ ਕੋਲੋਂ ਕੋਈ ਵੀ ਭੁੱਲ ਹੋ ਸਕਦੀ ਹੁੰਦੀ ਹੈ, ਔਰ ਭੁੱਲ ਹੋਣ ਤੋਂ ਬਾਅਦ ਜਦੋਂ ਸਾਨੂੰ ਅਹਿਸਾਸ ਹੁੰਦਾ, ਜਦੋਂ ਸਾਨੂੰ ਇਸ ਗੱਲ ਦਾ ਪਛਤਾਵਾ ਹੋਵੇ ਕਿ ਮੇਰੇ ਕੋਲੋਂ ਗਲਤੀ ਹੋ ਗਈ ਹੈ, ਤਾਂ ਉਹਦੇ ਵਾਸਤੇ ਜਿਹੜੇ ਆਪਾਂ ਲਫ਼ਜ਼ ਬੋਲਦੇ ਹੁੰਦੇ ਹਾਂ, ਜਿਸ ਅੰਦਾਜ਼ ਦੇ ਵਿੱਚ ਆਪਾਂ ਬੋਲਦੇ ਹੁੰਦੇ ਹਾਂ, ਜਿਹੜੀ ਸਾਡੀ ਬਾਡੀ ਲੈਂਗੁਏਜ ਹੁੰਦੀ ਹੈ, ਜਿਹੜੇ ਸਾਡੇ ਹਾਵ ਭਾਵ ਹੁੰਦੇ ਆ, ਸਾਡੀ ਅੱਖਾਂ ਸਾਡੀਆਂ ਅੱਖਾਂ ਸਾਰਾ ਕੁਝ ਦੱਸ ਦਿੰਦੀਆਂ ਹੁੰਦੀਆਂ ਨੇ ਕਿ ਤੁਹਾਨੂੰ ਸੱਚਮੁੱਚ ਪਛਤਾਵਾ ਹੋ ਗਿਆ ਹੈ। ਸਾਹਮਣੇ ਵਾਲੇ ਨੂੰ ਵੀ ਜ਼ਰੂਰ ਪਤਾ ਲੱਗ ਜਾਂਦਾ ਹੁੰਦਾ ਕਿ ਇਸ ਬੰਦੇ ਨੂੰ ਪਛਤਾਵਾ ਹੋ ਗਿਆ। ਖੈਰ, ਹੁਣ ਜੋ ਵੀ ਕਾਰਵਾਈ ਉਹਦੇ ਖਿਲਾਫ ਹੋਣੀ ਹੈ ਪੁਲਿਸ ਨੇ ਕਰ ਦੇਣੀ ਹੈ। ਉਸ ਤੋਂ ਬਾਅਦ ਖਾਲਸਾ ਪੰਥ ਨੇ ਵੇਖਣਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੇਖਣਾ ਕਿ ਜਿਹੜੀਆਂ ਉਹਨੇ ਮੁਆਫੀਆਂ ਮੰਗੀਆਂ ਨੇ ਉਹਨਾਂ ਮੁਆਫੀਆਂ ਨੂੰ ਸਵੀਕਾਰ ਕਰ ਲੈਣਾ ਜਾਂ ਉਹਦੇ ਖਿਲਾਫ ਜਿਹੜੀ ਬਣਦੀ ਸਰਦੀ ਕਾਨੂੰਨੀ ਕਾਰਵਾਈ ਪੁਲਿਸ ਨੇ ਕਰਨੀ ਹੈ ਉਹਦੇ ਉੱਤੇ ਸੰਤੁਸ਼ਟੀ ਜਤਾਉਣੀ ਹੈ। ਉਹ ਵੀ ਹਾਲੇ ਵੇਖਣਾ ਹੋਊਗਾ ਕਿ ਉਹਦੇ ਖਿਲਾਫ ਕਿਸ ਕਿਸਮ ਦੀ ਕਾਰਵਾਈ ਹੁੰਦੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਜਿਸ ਮੁਲਕ ਦੇ ਵਿੱਚ ਵੀ ਆਪਾਂ ਰਹਿੰਦੇ ਹਾਂ, ਭਾਵੇਂ ਇੱਥੇ ਭਾਵੇਂ ਵਿਦੇਸ਼ਾਂ ਦੇ ਵਿੱਚ, ਉੱਥੋਂ ਦੇ ਜਿਹੜੇ ਵੀ ਲੋਕ ਹੁੰਦੇ ਹੈਗੇ ਆ, ਕਿਸੇ ਵੀ ਜਾਤ ਧਰਮ ਫਿਰਕੇ ਦੇ ਨਾਲ ਸੰਬੰਧਿਤ ਲੋਕ, ਭਾਵੇਂ ਵੱਖ-ਵੱਖ ਰੰਗਾਂ ਧਰਮਾਂ ਦੇ ਲੋਕ, ਸਾਰਿਆਂ ਦੇ ਨਾਲ ਸਾਨੂੰ ਪਿਆਰ ਦੇ ਨਾਲ ਰਹਿਣਾ ਚਾਹੀਦਾ। ਇੱਕ ਦੂਜੇ ਦੀਆਂ ਧਾਰਮਿਕ ਭਾਵਨਾਵਾਂ ਦਾ ਸਾਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ। ਸਾਨੂੰ ਇਸ ਤਰੀਕੇ ਦੇ ਨਾਲ ਖੋਤਿਆਂ ਵਾਲੇ ਕੰਮ ਨਹੀਂ ਕਰਨੇ ਚਾਹੀਦੇ। ਫਿਰ ਬਾਰ-ਬਾਰ ਉਹੀ ਗੱਲ ਕਰਦਾ, ਜਦੋਂ ਕੋਈ ਇਨਸਾਨ ਖੋਤਿਆਂ ਵਾਲੇ ਕੰਮ ਕਰਦਾ ਤਾਂ ਉਹਨੂੰ ਇਨਸਾਨ ਨਹੀਂ ਕਿਹਾ ਜਾ ਸਕਦਾ ਹੁੰਦਾ, ਉਹ ਭਾਵੇਂ ਕਿਸੇ ਵੀ ਧਰਮ ਦਾ ਬਾਸ਼ਿੰਦਾ ਕਿਉਂ ਨਾ ਹੋਵੇ। ਸੋ ਆਓ ਆਪਾਂ ਬਿਲਕੁਲ ਜਿਹੜੀ ਭਾਈਚਾਰਕ ਅਸਲ ਸਾਂਝ ਹੈਗੀ ਆ ਉਹਨੂੰ ਬਰਕਰਾਰ ਰੱਖਦਿਆਂ ਹੋਇਆਂ ਅਗਾਂਹ ਨੂੰ ਵਧਣ ਦੇ ਯਤਨ ਕਰੀਏ। ਇਸ ਕਿਸਮ ਦੀਆਂ ਜਦੋਂ ਘਟਨਾਵਾਂ ਘਟਦੀਆਂ ਨੇ ਤਾਂ ਉਸ ਵੇਲੇ ਜਿਹੜੇ ਲੋਕ ਬਲਦੀ ਦੇ ਉੱਪਰ ਤੇਲ ਪਾਉਣ ਦਾ ਅੱਡ-ਅੱਡ ਢੰਗ ਤਰੀਕਿਆਂ ਦੇ ਨਾਲ ਯਤਨ ਕਰਦੇ ਆ, ਭਾਵ ਕਿ ਉਹ ਦੋ ਜਾਂ ਤਿੰਨ ਫਿਰਕਿਆਂ ਦੇ ਵਿੱਚ ਤਣਾਅ ਪੈਦਾ ਕਰਨ ਦਾ ਕਾਰਨ ਬਣਦੇ ਆ, ਉਹਨਾਂ ਨੂੰ ਵੀ ਆਪਣੀਆਂ ਇਸ ਕਿਸਮ ਦੀਆਂ ਹਰਕਤਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ।